ਸਾਰਿਆਂ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇ ਗੀਤ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਆਪਣੇ ਸੁਝਾਅ ਭੇਜਣੇ ਕਮੈਂਟਾਂ ਦੇ ਰਾਹੀਂ ਜੀ। ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਜੇ ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਜ਼ਰੂਰ ਕਰਕੇ ਜਾਣਾ ਜੀ ਆਈਡੀ ਨੂੰ, ਤਾਂ ਕਿ ਹਰ ਇੱਕ ਵੀਡੀਓ ਆਪ ਜੀ ਤੱਕ ਪਹੁੰਚਦੀ ਰਹੇ। ਪਤਾ ਨਹੀਂ ਸੀ ਲੱਗਾ ਮਨ ਕਿਸ ਤਰ੍ਹਾਂ ਬਣਾ ਲਿਆ, ਪਰਦਾ ਪਤਾ ਨਹੀਂ ਕਿਵੇਂ ਮੱਤ ਉੱਤੇ ਪਾ ਲਿਆ। ਪਤਾ ਨਹੀਂ ਸੀ ਲੱਗਾ ਮਨ ਕਿਸ ਤਰ੍ਹਾਂ ਬਣਾ ਲਿਆ, ਪਰਦਾ ਪਤਾ ਨਹੀਂ ਕਿਵੇਂ ਮੱਤ ਉੱਤੇ ਪਾ ਲਿਆ। ਪਤਾ ਲੱਗਾ ਜਦੋਂ ਆਇਆ ਵੀ ਨਹੀਂ ਕੋਈ, ਦਿਨ ਯਾਦ ਕਰ ਪਿਛਲੇ। ਇਹ ਭੂਬਾਂ ਮਾਰ ਕੇ ਬੜੀ ਸੀ ਜਿੰਦ ਰੋਈ, ਤੇ ਦਿਨ ਯਾਦ ਕਰ ਪਿਛਲੇ। ਭੂਬਾਂ ਮਾਰ ਕੇ ਬੜੀ ਸੀ ਜਿੰਦ ਰੋਈ, ਤੇ ਦਿਨ ਯਾਦ ਕਰ ਪਿਛਲੇ, ਤੇ ਦਿਨ ਯਾਦ ਕਰ ਪਿਛਲੇ।